ਲਓ ਵੀ ਮਿੱਤਰੋ, ਅੱਜ ਫੇਰ ਦੋ ਜਾਨਵਰ ਲਿਆਏ ਆ। ਇੱਕ ਤਾਂ ਜਿਹਨੇ ਥੋੜੇ ਪੈਸੇ ਲਾਉਣੇ, ਜਮਾਂ ਹਜ਼ਾਰਾਂ ਦੇ ਮੁੱਲ 'ਚ ਲਾਉਣੇ ਆ, ਤਾਂ ਵਛੇਰੀ ਦੇਖ ਲਓ। ਬਾਹਲੇ ਭਰਾਵਾਂ ਦੇ ਫੋਨ ਮੈਸੇਜ ਆਉਂਦੇ ਹੁੰਦੇ ਬਾਈ ਯਾਰ ਛੋਟੀ ਵਛੇਰੀ ਹੋਵੇ, ਤੇ ਇੱਕ ਤੁਹਾਨੂੰ ਦਿਖਾਵਾਂਗੇ ਘੋੜੀ ਗੱਭਣ ਚੈੱਕ ਪਾਸ ਤੇ ਤੋਰੇ ਦੀ ਪੂਰੀ ਸੋਹਣੀ। ਸਭ ਤੋਂ ਪਹਿਲਾਂ ਸਵਾਗਤ ਹੈ ਦੋਸਤੋ ਤੁਹਾਡਾ ਤੁਹਾਡੇ ਆਪਣੇ channel Baba Jita Stud Farm YouTube channel ਦੇ ਉੱਤੇ। ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ, ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਜੀ। ਅੱਜ ਦੀ ਵੀਡੀਓ ਚੌਦਾਂ ਤਰੀਕ ਚੌਦਾਂ ਸਤੰਬਰ ਦੋ ਹਜ਼ਾਰ ਪੱਚੀ ਦੇ ਤੇ ਜਾਨਵਰ ਦਿਖਾਵਾਂਗੇ ਦੋ। ਇੱਕ ਤਾਂ ਮਹੂਆ ਰੰਗ ਦੀ ਘੋੜੀ ਦਿਖਾਉਣੀ ਆ ਤੇ ਨੰਬਰ ਦੋ ਤੇ ਤੁਹਾਨੂੰ ਬੱਚੀ ਚੰਬੀ ਦਿਖਾਉਣੀ ਆ ਜਿਹੜੀ ਛੋਟੀ ਹਜ਼ਾਰਾਂ। ਦੋਨਾਂ ਦਾ ਰੇਟ ਜਾਇਜ਼ ਆ। ਗੱਭਣ ਘੋੜੀ ਵੀ ਮੰਨ ਲਓ ਅੱਧ ਤੇ ਪਹੁੰਚੀ ਖੜੀ ਆ, ਥੋੜਾ ਟਾਈਮ ਹੀ ਰਹਿੰਦਾ ਸੂਣ 'ਚ, ਤੇ ਬਾਂਤਰਾਂ ਬੂੰਤਰਾਂ ਚੈੱਕ ਕਰ ਲਿਓ, ਤੋਰੇ ਦੀ ਬਹੁਤ ਸੋਹਣੀ। ਸਾਰੀ ਡਿਟੇਲ ਵੀਡੀਓ ਦੇ ਵਿੱਚ ਹੀ ਦੇਵਾਂਗੇ, ਬਸ ਵੀਡੀਓ ਪੂਰੀ ਦੇਖ ਲਿਓ, ਦੋਨਾਂ ਜਾਨਵਰਾਂ ਦੀ ਡਿਟੇਲ ਦੇਵਾਂਗੇ। ਜਿਹੜੇ ਭਰਾ ਨੂੰ ਤੋਰੇ ਵਾਲੀ ਗੱਭਣ ਚੈੱਕ ਪਾਸ ਘੋੜੀ ਚਾਹੀਦੀ ਹੋਵੇ ਤਾਂ ਆਹ ਦੇਖ ਲਿਓ। ਜਿਹਨੇ ਛੋਟੇ ਵਛੇਰੀ ਲੈਣੀ ਥੋੜੇ ਪੈਸੇ ਲਾ ਕੇ ਆਪਦੇ ਹੱਥੀਂ ਪਾਲਣੀ, ਉਹ ਛੋਟੀ ਬੱਚੀ ਦੇਖ ਲਿਓ। ਸਭ ਤੋਂ ਪਹਿਲਾਂ ਦੋਸਤੋ ਮਹੂਆ ਘੋੜੀ ਦੇਖੋ, ਤਿੰਨ ਪੈਰ ਚਿੱਟੇ, ਮੱਥੇ ਪਟਾ, ਗਰਦਨ ਦੇਖੋ ਕਿੰਨੀ ਪਤਲੀ ਲੰਮੀ, ਕੰਨ ਸੁਨੱਖਾ, ਬਾਡੀ ਬੂਡੀ ਪੂਰੀ ਸੋਹਣੀ ਆ। ਆਮ ਤੌਰ ਤੇ ਦੋਸਤੋ ਰੇਟ ਵੀ ਆਪਾਂ ਉਨੇ 'ਚ ਦੇ ਦੇਣੇ ਜਿੰਨੇ ਖਾਲੀ ਘੋੜੀ ਮਿਲਦੀ ਆ। ਫੀਚਰ ਪੂਰੇ ਆ। ਬੀ ਐਮ ਡਬਲਯੂ ਇਹਦਾ ਨਾਂ ਧਰ ਗਿਆ ਧਰਤਾ ਕਿਉਂਕਿ ਇਹਦੇ ਸਾਰੇ ਫੀਚਰ ਬੀ ਐਮ ਡਬਲਯੂ ਵਾਲੇ ਆ। ਪਹਿਲਾਂ ਤਾਂ ਦੇਖੋ ਨਖਰਾ ਨੁਖਰਾ ਚੈੱਕ ਕਰੋ ਘੋੜੀ ਦਾ, ਤੁਰਦੀ ਨਾ ਮੜਕਣਾ ਧੌਣ ਧੌਣ ਚੱਕ ਕੇ ਪੂਰਾ ਤੁਰਦੀ। ਨਵੇਂ ਬੰਦੇ ਦੀਆਂ ਦੋ ਤਿੰਨ ਹੀ ਹਨਾ ਗੱਲਾਂ ਹੁੰਦੀਆਂ ਬਾਈ, ਕੰਨ ਸੁਨੱਖਾ ਹੋਵੇ, ਧੌਣ ਪਤਲੀ ਲੰਮੀ ਹੋਵੇ ਤੇ ਤਾਂ ਨੂੰ ਸੱਪ ਵਾਂਗੂ ਚੱਕੇ। ਮਿੱਤਰੋ ਆਹ ਦੋਨੇ ਚੀਜ਼ਾਂ ਦੇਖ ਲਈਆਂ। ਨੰਬਰ ਤਿੰਨ ਤੇ ਤੁਸੀਂ ਸਾਊ ਭਾਲਦੇ ਹੁੰਦੇ, ਸਾਊ ਵੀ ਪੂਰੀ ਆ, ਬਾਲ ਭੌਰੀਆਂ ਦੀ ਵੀ ਸਾਫ਼ ਆ, ਗੱਭਣ ਚੈੱਕ ਪਾਸ ਵੀ ਆ ਤੇ ਤੁਰਦੀ ਵੀ ਪੂਰਾ ਹੀ ਆ। ਦੇਖੋ ਆਹ ਚਾਲ ਹੁਣ ਤੁਸੀਂ ਆਪ ਦੇਖ ਸਕਦੇ ਹੋ ਕਿੰਨੇ ਨਖਰੇ ਨਾਲ ਤੁਰਦੇ, ਤਾਂ ਇਹਦਾ ਨਾਮ ਬੀ ਐਮ ਡਬਲਯੂ ਰੱਖਿਆ। ਤੋਰਨ ਵਾਲੇ 'ਤੇ ਦਮ ਚਾਹੀਦਾ, ਤੁਰੂ ਪੂਰੀ ਘੋੜੀ, ਤੁਰਦੀ ਨਾ ਪੂਰਾ ਸਵਾਦ ਲਿਆ ਦੂ ਯਾਰ, ਸਵਾਰੀ ਵਾਲਾ ਸ਼ੌਂਕ ਵੀ ਪੂਰਾ ਕਰੂ। ਤੇ ਆਪਾਂ ਜੇ ਗੱਲ ਕਰੀਏ ਗੱਭਣ ਪੰਜ ਸਵਾ ਪੰਜ ਮਹੀਨੇ ਦੋਸਤੋ, ਗੱਭਣ ਚੈੱਕ ਪਾਸ ਆ। ਬਾਕੀ ਤੁਸੀਂ ਆਪਦੇ ਡਾਕਟਰ ਤੋਂ ਨਾਲ ਲਿਆ ਕੇ ਜਿਹੜੇ ਮਰਜ਼ੀ ਆਪਦੇ ਡਾਕਟਰ ਤੋਂ ਚੈੱਕ ਕਰਾ ਲਿਓ, ਆਪਾਂ ਨੂੰ ਕੋਈ ਇਤਰਾਜ਼ ਨਹੀਂ ਹੋਊ। ਗੱਭਣ ਚੈੱਕ ਪਾਸ ਤੇ ਨੰਬਰ ਦੋ ਤੇ ਆ ਵਛੇਰੀ ਚੈੱਕ ਕਰ ਲਿਓ ਦੋਸਤੋ। ਚਾਰ ਸਵਾ ਚਾਰ ਮਹੀਨੇ ਬੱਚੀ ਦੀ ਉਮਰ ਆ, ਚੌਕੜੀ ਦੰਦੀਆਂ, ਲਾਲ ਚੰਬੀ ਵਛੇਰੀ ਆ। ਤੇ ਆਪਾਂ ਦੋਸਤੋ ਕੱਲ ਵਛੇਰੇ ਦੀ ਵੀਡੀਓ ਪਾਈ ਸੀ ਪੰਜ ਕਲਿਆਣੇ ਦੀ, ਇਹਦੀ ਉਮਰ ਦਾ ਹੀ ਸੀ, ਤੇ ਵਛੇਰਾ ਉਦੋਂ ਹੀ ਪਹਿਲੇ ਦੂਜੇ ਫੋਨ ਤੇ ਸੇਲ ਹੋ ਗਿਆ। ਤੇ ਬਾਹਲੇ ਭਰਾਵਾਂ ਦੇ ਫੋਨ ਆਏ ਬਾਈ ਇਹੀ ਵਛੇਰਾ ਚਾਹੀਦਾ, ਨਫੇ ਨਾਲ ਲੈ ਦਿਓ। ਤਾਂ ਮਿੱਤਰੋ ਉਹ ਤਾਂ ਚਲੋ ਨਹੀਂ ਬਾਈ ਹੁਣਾਂ ਨੇ ਵੇਚਿਆ ਨਫੇ ਨਾਲ, ਤੇ ਫਿਰ ਬਾਹਲੇ ਭਰਾ ਕਹਿੰਦੇ ਬਾਈ ਇਹ ਮੁੱਲ ਦੀ ਵਛੇਰੀ ਹੋਵੇ, ਉਹ ਤੋਂ ਵੀ ਭੁਰਾ ਸਸਤੀ ਵਛੇਰੀ ਲਿਆਤੀ, ਲਾਲ ਚੰਬੀ ਆ, ਨੁਗਰੇ ਘੋੜੇ ਦੀ। ਹੁਣ ਤੁਹਾਡੀ ਹਿੰਮਤ ਆ ਹਨਾ ਹਿੰਮਤ ਮਾਰਨ ਦੀ, ਫੇਰ ਨਾ ਕਹੋ ਬਾਈ ਯਾਰ ਸੇਲ ਹੋ ਗਈ। ਬਾਲ ਭੌਰੀਆਂ ਦੀ ਸਾਫ ਆ, ਹੱਥਾਂ ਪੈਰਾਂ ਦੀ ਸਾਫ ਆ, ਚਾਰ ਸਵਾ ਚਾਰ ਮਹੀਨੇ ਉਮਰ ਆ, ਕੰਨ ਕੁੰਨ ਦੀ ਚੰਗੀ ਆ, ਧੌਣ ਧਾਨ ਲੰਮੀ ਆ, ਸੋਹਣੀ ਆ। ਓਵਰਆਲ ਆਪਾਂ ਦੇਖੀ ਪੂਰੀ ਚੰਗੀ ਆ। ਬਾਕੀ ਸਾਹਮਣੇ ਆ ਕੇ ਦੇਖੋ, ਰੱਸਾ ਬੱਚੀ ਦੇ ਵੀ ਨਵਾਂ ਪਿਆ, ਇਹਨੂੰ ਤੁਰਨਾ ਨਹੀਂ ਆਉਂਦਾ ਰੱਸ ਰੱਸੇ ਨਾਲ। ਤੇ ਬਾਕੀ ਨੰਬਰ ਦੇ ਤੇ ਫੋਨ ਲਾ ਲਿਓ। ਧੰਨਵਾਦ।